ਸਿੱਖ ਇਤਿਹਾਸ ਦੇ ਵਿੱਚ ਇੱਕ ਅਜਿਹਾ ਯੋਧਾ ਵੀ ਹੋਇਆ ਜਿਸ ਨੇ ਸ਼ੇਰ ਨੂੰ ਕੁੱਟ-ਕੁੱਟ ਕੇ ਸੋਟੇ ਨਾਲ ਹੀ ਮਾਰ ਦਿੱਤਾ ਅਤੇ ਉਸ ਨੇ ਅਹਿਮਦ ਸ਼ਾਹ ਅਬਦਾਲੀ ਦੇ ਹਾਥੀ ਨੂੰ ਅਜਿਹਾ ਡਰਾਇਆ ਕਿ ਹਾਥੀ ਉਸ ਦੇ ਕੋਲ ਆਉਣ ਤੋਂ ਹੀ ਡਰਨ ਲੱਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਇਤਿਹਾਸ ਤੇ ਤਵਾਰੀਖ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਜਨਵਰੀ 1761 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਮਰਹੱਟਿਆਂ ਨੂੰ ਪਾਣੀਪਤ ਦੇ ਮੈਦਾਨ ਦੇ ਵਿੱਚ ਹਰਾਉਂਦਾ ਏ ਅਤੇ ਸਿੱਖਾਂ ਵੱਲੋਂ ਉਸ ਦੀਆਂ ਫੌਜਾਂ ਦਾ ਪਿੱਛਾ ਕੀਤਾ ਗਿਆ ਅਤੇ ਪੱਤਣ ਪਾਰ ਕਰਦੇ ਹੋਏ ਉਸ ਦਾ ਕਾਫੀ ਮਾਲ ਅਸਬਾਬ ਸਿੰਘਾਂ ਦੇ ਵੱਲੋਂ ਖੋਹ ਲਿਆ ਗਿਆ। ਕਾਬਲ ਪਰਤਣ ਤੋਂ ਪਹਿਲਾਂ ਉਹ ਕੁਝ ਦਿਨ ਲਾਹੌਰ ਰੁਕਿਆ ਅਤੇ ਇੱਥੇ ਹੀ ਉਸ ਨੇ ਗਸ਼ਤੀ ਫੌਜਾਂ ਦੇ ਕੁਝ ਦਸਤੇ ਸਿੱਖਾਂ ਨੂੰ ਕੁਚਲਣ ਦੇ ਲਈ ਭੇਜੇ, ਕਿਉਂਕਿ ਸਿੱਖਾਂ ਨੇ ਉਸ ਦੀ ਜੇਤੂ ਫੌਜਾਂ ਤੇ ਹਮਲਾ ਕਰਕੇ ਉਸ ਦੀ ਵਕਾਰ ਨੂੰ ਸੱਟ ਮਾਰੀ ਸੀ। ਲਾਹੌਰ ਦੇ ਪਿੰਡ ਕਾਨਾ ਕਾਛਾ ਦੇ ਦੋ ਸੂਰਬੀਰਾਂ ਭਾਈ ਹਾਠੂ ਸਿੰਘ ਅਤੇ ਭਾਈ ਬਾਗੜ ਸਿੰਘ ਨੂੰ ਜਦੋਂ ਇਸ ਦਾ ਪਤਾ ਲੱਗਿਆ ਤਾਂ ਉਹ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਉੱਤੇ ਸਵਾਰ ਹੋ ਅਬਦਾਲੀ ਨੂੰ ਸੋਧਣ ਲਈ ਲਾਹੌਰ ਵੱਲ ਚੱਲ ਪਏ। ਰਾਹ ਦੇ ਵਿੱਚ ਉਹਨਾਂ ਦਾ ਭੇੜ ਅਬਦਾਲੀ ਦੀ ਸੈਨਾ ਨਾਲ ਹੋਇਆ ਅਤੇ ਉਹਨਾਂ ਨੇ ਅਬਦਾਲੀ ਦੇ ਕਈ ਸੈਨਿਕ ਗੱਡੀ ਚਾੜ੍ਹ ਦਿੱਤੇ। ਫਿਰ ਦੋਵੇਂ ਸੂਰਬੀਰ ਫੜੇ ਗਏ ਅਤੇ ਦੋਵਾਂ ਨੂੰ ਬੇੜੀਆਂ ਪਾ ਕੇ ਲਾਹੌਰ ਪਹੁੰਚਾ ਦਿੱਤਾ ਗਿਆ। ਜਦੋਂ ਅਹਿਮਦ ਸ਼ਾਹ ਅਬਦਾਲੀ ਉਰਫ ਅਹਿਮਦ ਸ਼ਾਹ ਦੁਰਾਨੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਲਾਹੌਰ ਕੀ ਕਰਨ ਆ ਰਹੇ ਸੀ, ਤਾਂ ਉਹਨਾਂ ਨੇ ਗੱਜ ਕੇ ਜਵਾਬ ਦਿੱਤਾ ਕਿ ਤੇਰਾ ਸਿਰ ਵੱਢ ਕੇ ਤੈਨੂੰ ਸਬਕ ਸਿਖਾਉਣਾ ਅਸੀਂ ਚਾਹੁੰਦੇ ਸੀ। ਤਾਂ ਉਹਨਾਂ ਦਾ ਨਿਡਰ ਜਵਾਬ ਸੁਣ ਕੇ ਅਹਿਮਦ ਸ਼ਾਹ ਅਬਦਾਲੀ ਗੁੱਸੇ ਦੇ ਵਿੱਚ ਆ ਗਿਆ ਅਤੇ ਉਸਨੇ ਦੋਨਾਂ ਸਿੰਘਾਂ ਨੂੰ ਸ਼ਹੀਦ ਕਰਨ ਦਾ ਫੈਸਲਾ ਕੀਤਾ। ਉਸਨੇ ਦੋਨਾਂ ਬਹਾਦਰਾਂ ਨੂੰ ਹਾਥੀ ਦੇ ਪੈਰਾਂ ਥੱਲੇ ਕੁਚਲ ਦੇਣ ਦਾ ਹੁਕਮ ਦਿੱਤਾ। ਜਦੋਂ ਭਾਈ ਹਾਠੂ ਸਿੰਘ ਨੂੰ ਹਾਥੀ ਦੇ ਪੈਰਾਂ ਥੱਲੇ ਸੁੱਟਿਆ ਗਿਆ ਤਾਂ ਉਹਨਾਂ ਨੇ ਜ਼ੋਰ ਨਾਲ ਜੈਕਾਰਾ ਗਜਾਇਆ ਅਤੇ ਹਾਥੀ ਸਹਿਮ ਕੇ ਪਰੇ ਹੋ ਗਿਆ। ਮਹਾਵਤ ਦੇ ਬਾਰ-ਬਾਰ ਕੋਸ਼ਿਸ਼ ਕਰਨ ਤੇ ਵੀ ਹਾਥੀ ਅੱਗੇ ਨਹੀਂ ਆਇਆ। ਭਾਈ ਹਾਠੂ ਸਿੰਘ ਫਿਰ ਸ਼ੇਰ ਦੇ ਪਿੰਜਰੇ ਵਿੱਚ ਬੰਦ ਕਰ ਦਿੱਤੇ ਜਾਂਦੇ ਨੇ ਤਾਂ ਉਹਨਾਂ ਨੇ ਸ਼ੇਰ ਨੂੰ ਇਕੱਲੇ ਸੋਟੇ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ।
ਹਾਲਾਂਕਿ ਅਬਦਾਲੀ ਇਸ ਤੋਂ ਬਹੁਤ ਪ੍ਰਭਾਵਿਤ ਹੋਇਆ, ਲੇਕਿਨ ਸਲਾਹਕਾਰਾਂ ਤੇ ਮੁਲਾਣਿਆਂ ਨੇ ਕਿਹਾ ਕਿ ਅਜਿਹੇ ਖਤਰਨਾਕ ਬੰਦਿਆਂ ਨੂੰ ਖੁੱਲ੍ਹਿਆ ਫਿਰਨ ਦੇਣ ਦੀ ਆਗਿਆ ਦੇਣੀ ਆਪਣੇ ਲਈ ਖਤਰਾ ਹੋਵੇਗਾ। ਤਾਂ ਹੁਣ ਅਹਿਮਦ ਸ਼ਾਹ ਅਬਦਾਲੀ ਨੇ ਦੋ ਹਾਥੀਆਂ ਦੇ ਪੈਰਾਂ ਨਾਲ ਰੱਸੇ ਬੰਨ੍ਹਵਾਏ ਅਤੇ ਭਾਈ ਹਾਠੂ ਸਿੰਘ ਦੇ ਹੱਥਾਂ ਪੈਰਾਂ ਨੂੰ ਉਸ ਦੇ ਨਾਲ ਬੰਨ੍ਹ ਦਿੱਤਾ ਅਤੇ ਦੋਵੇਂ ਹਾਥੀਆਂ ਨੂੰ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਤੋਰਿਆ ਗਿਆ, ਜਿਸ ਕਾਰਨ ਭਾਈ ਹਾਠੂ ਜੀ ਦਾ ਸਰੀਰ ਦੋ ਫਾੜ ਹੋ ਗਿਆ ਅਤੇ ਉਹ ਸੂਰਬੀਰਾਂ ਵਾਂਗ ਸ਼ਹੀਦ ਹੋ ਗਏ। ਭਾਈ ਬਾਗੜ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਭਾਈ ਹਾਠੂ ਸਿੰਘ ਜੀ ਦੀ ਸ਼ਹੀਦੀ ਸਾਹਸ, ਅਣਖ ਅਤੇ ਬਹਾਦਰੀ ਦੀ ਅਦੁੱਤੀ ਮਿਸਾਲ ਹੈ। ਪੂਰੀ ਦੁਨੀਆ ਦੇ ਵਿੱਚ ਅਜਿਹੀ ਬੇਮਿਸਾਲ ਸ਼ਹਾਦਤ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਭਾਈ ਹਾਠੂ ਸਿੰਘ ਜੀ ਦੀ ਸ਼ਹਾਦਤ ਦੀ ਗੱਲ ਕੀਤੀ ਹੈ। ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ ਸਿੱਖ ਇਤਿਹਾਸ ਦਾ ਇੱਕ ਹੋਰ ਪੰਨਾ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।